ਸ੍ਰੀ ਗੁਰੂ ਨਾਨਕ ਦੇਵ ਜੀ ਪੰਜਾਬ ਦਾ ਚੱਕਰ ਲਾਉਣ ਉਪਰੰਤ ਲੰਮੇ ਸਫ਼ਰਾਂ 'ਤੇ ਨਿਕਲ ਤੁਰੇ। ਇਸ ਵੇਰ ਆਪ ਹਿੰਦੂ ਤੀਰਥਾਂ 'ਤੇ ਗਏ। ਆਪ ਉਦੋਂ ਜਾਂਦੇ ਜਦੋਂ ਕੋਈ ਦਿਨ ਉਤਸਵ ਹੋਵੇ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਆਪ ਦੀ ਗੱਲ ਪਹੁੰਚ ਸਕੇ। ਆਪ ਲੰਮੀ ਬਹਿਸ ਵਿੱਚ ਨਹੀਂ ਪੈਂਦੇ ਸਨ। ਲੋਕਾਂ ਦਾ ਧਿਆਨ ਖਿੱਚਣ ਲਈ ਆਪ ਜੀ ਦਾ ਪਹਿਰਾਵਾ ਅਨੋਖਾ ਹੁੰਦਾ ਸੀ ਅਤੇ ਦੂਜੇ ਆਪ ਕੋਈ ਐਸਾ ਕੰਮ ਕਰਨ ਲੱਗ ਪੈਂਦੇ ਕਿ ਲੋਕ ਦੁਆਲੇ ਆ ਜੁੜਦੇ। ਸੂਰਜ ਗ੍ਰਹਿਣ ਦੇ ਮੌਕੇ ਆਪ ਕੁਰੂਕਸ਼ੇਤਰ ਗਏ। ਗ੍ਰਹਿਣ ਸਮੇਂ ਦੋ ਗੱਲਾਂ ਵਰਜਿਤ ਸਨ, ਇੱਕ ਅੱਗ ਬਾਲਣੀ ਅਤੇ ਕੁਝ ਪਕਾਉਣਾ ਖਾਣਾ, ਦੂਜੇ ਮਾਸ ਖਾਣਾ। ਪਰੰਤੂ ਇਹ ਭਰਮ ਦੂਰ ਕਰਨ ਲਈ ਗੁਰੂ ਜੀ ਨੇ ਕਿਸੇ ਸਿੱਖ ਸ਼ਰਧਾਲੂ ਵੱਲੋਂ ਭੇਟਾ ਕੀਤਾ ਹਰਨ ਦਾ ਮਾਸ ਰਿੰਨ੍ਹਣਾ ਧਰ ਦਿੱਤਾ। ਲੋਕੀਂ ਕ੍ਰੋਧ ਵਿੱਚ ਰੌਲਾ ਪਾਉਂਦੇ ਦੁਆਲੇ ਆ ਜੁੜੇ। ਇਹਨਾਂ ਵਿੱਚ ਬੜੇ-ਬੜੇ ਵਿਦਵਾਨ ਵੀ ਸਨ, ਜਿਨ੍ਹਾਂ ਵਿੱਚ ਨਾਨੂ ਪੰਡਤ ਸਭ ਤੋਂ ਮੋਹਰੇ ਸੀ। ਗੁਰੂ ਜੀ ਨੇ ਸਮਝਾਇਆ ਕਿ ਖਾਣਾ ਉਹ ਵਰਜਿਤ ਹੈ ਜਿਸ ਦੇ ਖਾਣ ਨਾਲ ਸਰੀਰ ਨੂੰ ਕਸ਼ਟ ਹੋਵੇ ਅਤੇ ਮਨ ਵਿੱਚ ਵਿਕਾਰ ਉਤਪੰਨ ਹੋਣ। ਨਾਨੂ ਪੰਡਤ ਨਾਲ ਚਰਚਾ ਹੋਈ ਅਤੇ ਉਸ ਦੀ ਨਿਸ਼ਾ ਹੋ ਗਈ। ਨਾਨੂ ਪੰਡਤ ਅਤੇ ਕਈ ਹੋਰ ਗੁਰੂ ਜੀ ਦੇ ਸਿੱਖ ਬਣੇ। ਕੁਰੂਕਸ਼ੇਤਰ ਤੋਂ ਆਪ ਪਾਣੀਪਤ, ਦਿੱਲੀ ਆਦਿ ਤੋਂ ਹੁੰਦੇ ਹੋਏ ਹਰਿਦੁਆਰ ਪੁੱਜੇ। ਉੱਥੇ ਵਿਸਾਖੀ ਦਾ ਮੇਲਾ ਲੱਗਾ ਹੋਇਆ ਸੀ ਅਤੇ ਲੋਕ ਗੰਗਾ ਵਿੱਚ ਇਸ਼ਨਾਨ ਕਰ ਰਹੇ ਸਨ ਅਤੇ ਚੜ੍ਹਦੇ ਪਾਸੇ ਸੂਰਜ ਵੱਲ ਪਾਣੀ ਸੁੱਟ ਰਹੇ ਸਨ। ਗੁਰੂ ਜੀ ਪੱਛਮ ਵੱਲ ਪਾਣੀ ਸੁੱਟਣ ਲੱਗ ਪਏ। ਲੋਕਾਂ ਪੁੱਛਣ ਲੱਗੇ ਕਿ ਪੱਛਮ ਵੱਲ ਪਾਣੀ ਕਿਉਂ ਸੁੱਟ ਰਹੇ ਹੋ? ਤਾਂ ਗੁਰੂ ਜੀ ਨੇ ਆਖਿਆ ਕਿ ਤੁਸੀਂ ਪੂਰਬ ਵੱਲ ਕਿਉਂ ਸੁੱਟ ਰਹੇ ਹੋ? ਇੱਕ ਸਿਆਣੇ ਨੇ ਕਿਹਾ, ਪਿੱਤਰਾਂ ਨੂੰ ਪਾਣੀ ਦਿੰਦੇ ਹਾਂ। ਗੁਰੂ ਜੀ ਦਾ ਅਗਲਾ ਸਵਾਲ ਸੀ ਕਿ ਪਿੱਤਰ ਲੋਕ ਕਿਤਨੀ ਦੂਰ ਹੈ? ਤਾਂ ਜਵਾਬ ਮਿਲਿਆ, ਲੱਖਾਂ ਕਰੋੜਾਂ ਮੀਲਾਂ ਦੂਰ। ਉਪਰੰਤ ਗੁਰੂ ਜੀ ਨੇ ਹੋਰ ਤੇਜ਼ੀ ਨਾਲ ਪਾਣੀ ਸੁੱਟਣ ਲੱਗ ਪਏ ਤਾਂ ਲੋਕਾਂ ਪੁੱਛਿਆ ਕਿ ਇਹ ਕੀ ਕਰ ਰਹੇ ਹੋ? ਤਾਂ ਗੁਰੂ ਜੀ ਨੇ ਆਖਿਆ, ਲਾਹੌਰ ਨੇੜੇ ਮੇਰੀ ਖੇਤੀ ਬੀਜੀ ਹੋਈ ਹੈ।
ਉਸ ਨੂੰ ਪਾਣੀ ਦੇ ਰਿਹਾ ਹਾਂ। ਲੋਕਾਂ ਪੁੱਛਿਆ ਕਿ ਇੰਨੀ ਦੂਰ ਤੁਹਾਡੀ ਖੇਤੀ ਨੂੰ ਪਾਣੀ ਕਿਵੇਂ ਚਲਾ ਜਾਵੇਗਾ? ਗੁਰੂ ਜੀ ਨੇ ਆਖਿਆ ਕਿ ਜੇ ਪਿੱਤਰਾਂ ਨੂੰ ਲੱਖਾਂ ਕਰੋੜਾਂ ਮੀਲਾਂ ਦੂਰ ਤੇ ਜਾ ਸਕਦਾ ਹੈ ਤਾਂ ਮੇਰੇ ਖੇਤਾਂ ਨੂੰ ਕਿਉਂ ਨਹੀਂ ਪਹੁੰਚ ਸਕਦਾ? ਲੋਕਾਂ ਨੂੰ ਆਪਣੀ ਭੁੱਲ ਦਾ ਅਹਿਸਾਸ ਹੋਇਆ ਅਤੇ ਕਹਿਣ ਲੱਗੇ ਕਿ ਇਹ ਤਾਂ ਕੋਈ ਮਹਾਂਪੁਰਸ਼ ਹੈ। ਉੱਥੇ ਕਈ ਗੋਸ਼ਟੀਆਂ ਹੋਈਆਂ। ਗੁਰੂ ਜੀ ਦਾ ਉਪਦੇਸ਼ ਸੀ ਕਿ ਪਰਮੇਸ਼ਰ ਨੂੰ ਸਿਰਫ਼ ਭਗਤੀ ਹੀ ਨਹੀਂ ਭਾਉਂਦੀ। ਗੁਰੂ ਸ਼ਬਦ ਵਿੱਚ ਸਭ ਕੁਝ ਹੈ। ਗੁਰੂ ਪਾਸ ਨਾਮ, ਦਾਨ, ਇਸ਼ਨਾਨ ਹੈ। ਸੀਲ, ਸੰਜਮ, ਦਇਆ, ਧਰਮ, ਸੰਤੋਖ ਹੈ। ਮਨ ਹੰਸ ਹੈ ਅਤੇ ਪਰਮੇਸ਼ਰ ਦਾ ਨਾਮ ਰਤਨ ਹੈ। ਇੱਕ ਮਨ ਇੱਕ ਚਿੱਤ ਹੋ ਕੇ ਧਿਆਵੋ ਤਾਂ ਇਸ ਦੇਹੀ ਤੇ ਹੀ ਪਰਮੇਸ਼ਰ ਪਾਵੇ। ਗੜ੍ਹਵਾਲ ਦਾ ਰਾਜਾ ਵਿਜੇ ਪ੍ਰਕਾਸ਼ ਵੀ ਆਇਆ। ਉਸ ਨੇ ਜਦ ਗੁਰੂ ਜੀ ਨੂੰ ਜਾਤ ਬਾਰੇ ਪੁੱਛਿਆ ਤਾਂ ਗੁਰੂ ਜੀ ਨੇ ਆਖਿਆ, ਉਹਨਾਂ ਦੀ ਕੋਈ ਜਾਤ ਨਹੀਂ ਹੈ, ਸਿਰਫ਼ ਪ੍ਰਭੂ ਦਾ ਸਾਗੀ ਹਾਂ, ਜਿਵੇਂ ਰੱਖਦਾ ਹੈ ਉਵੇਂ ਰਹਿੰਦਾ ਹਾਂ। ਹਰਿਦੁਆਰ ਤੋਂ ਆਪ ਪੀਲੀਭੀਤ ਦੇ ਪਾਸ ਗੋਰਖਮਤੇ ਪੁੱਜੇ। ਸਿੱਧਾਂ ਨਾਲ ਚਰਚਾ ਹੋਈ, ਸਿੱਧ ਹਾਰ ਗਏ। ਇਸੇ ਜਿੱਤ ਸਦਕਾ ਇਸ ਜਗ੍ਹਾ ਦਾ ਨਾਂ ਨਾਨਕ ਮਤਾ ਪੈ ਗਿਆ। ਉੱਥੋਂ ਆਪ ਮਥੁਰਾ ਆਦਿ ਤੋਂ ਹੁੰਦੇ ਹੋਏ ਬਨਾਰਸ ਪਹੁੰਚੇ। ਇੱਥੇ ਆਪ ਜੀ ਦੀ ਪੰਡਤ ਚਤਰ ਦਾਸ ਨਾਲ ਚਰਚਾ ਹੋਈ। ਚਤਰ ਦਾਸ ਮੰਨ ਗਿਆ ਕਿ ਪ੍ਰਭੂ ਕਣ-ਕਣ ਵਿੱਚ ਵਸਦਾ ਹੈ ਅਤੇ ਨਾਮ ਸਿਮਰਨ ਰਾਹੀਂ ਉਸ ਦੀ ਪ੍ਰਾਪਤੀ ਹੋ ਸਕਦੀ ਹੈ। ਚਤਰ ਦਾਸ ਅਤੇ ਹੋਰ ਬਹੁਤ ਸਾਰੇ ਗੁਰੂ ਜੀ ਦੇ ਸਿੱਖ ਬਣੇ। ਚਤਰ ਦਾਸ ਨੂੰ ਗੁਰੂ ਜੀ ਨੇ ਬਨਾਰਸ ਦੀ ਸੰਗਤ ਦਾ ਮੁਖੀ ਅਤੇ ਪ੍ਰਚਾਰਕ ਥਾਪਿਆ। ਫੇਰ ਗੁਰੂ ਜੀ ਗਯਾ ਅਤੇ ਪਟਨਾ ਗਏ। ਪਟਨਾ ਵਿਖੇ ਸਾਲਸ ਰਾਏ ਜ਼ਹੂਰੇ ਨੂੰ ਸਿੱਖ ਸੰਗਤ ਦਾ ਮੁਖੀ ਥਾਪਿਆ। ਉਦੋਂ ਆਪ ਕਾਮਰੂਪ ਵਿੱਚ ਗਏ ਅਤੇ ਨੂਰ ਸ਼ਾਹ ਅਤੇ ਉਸ ਦੀਆਂ ਕਈ ਸਾਥਣਾਂ ਨੂੰ ਉੱਚੇ ਸੁੱਚੇ ਜੀਵਨ ਦੀ ਜਾਚ ਦੱਸੀ। ਆਪ ਫਿਰ ਢਾਕਾ ਤੱਕ ਗਏ। ਉੱਥੋਂ ਆਪ ਕਟਕ ਅਤੇ ਫੇਰ ਜਗਨਨਾਥਪੁਰੀ ਗਏ। ਜਗਨਨਾਥਪੁਰੀ ਤੋਂ ਆਪ ਪੰਜਾਬ ਵੱਲ ਨੂੰ ਮੁੜੇ। ਉੜੀਸਾ ਦਾ ਚੱਕਰ ਲਾ ਕੇ ਅਖੀਰ 1508 ਈਸਵੀ ਵਿੱਚ ਸੁਲਤਾਨਪੁਰ ਪਹੁੰਚੇ। ਉਸ ਵੇਲੇ ਮਾਤਾ ਸੁਲੱਖਣੀ ਜੀ ਅਤੇ ਦੋਵੇਂ ਸਾਹਿਬਜ਼ਾਦੇ ਪੱਖੋਕੇ ਰੰਧਾਵਾ ਰਹਿੰਦੇ ਸਨ। ਗੁਰੂ ਜੀ ਨੇ ਉਹਨਾਂ ਵਾਸਤੇ ਕੋਈ ਟਿਕਾਣਾ ਆਦਿ ਬਣਾਉਣ ਦੀ ਸੋਚੀ। ਆਪ ਲਾਹੌਰ ਤੋਂ ਰਾਵੀ ਦੇ ਸੱਜੇ ਕੰਢੇ ਦੇ ਨਾਲ-ਨਾਲ ਤੁਰੇ ਆਏ ਤਾਂ ਆਪਣੇ ਸਹੁਰੇ ਪਿੰਡ ਦੇ ਦੂਜੇ ਪਾਰ ਇੱਕ ਰਮਣੀਕ ਥਾਂ ਵੇਖੀ।
ਇਹ ਲਾਹੌਰ ਦੇ ਮੁਸਲਮਾਨ ਕਰੋੜੀਆਂ ਦੀ ਜ਼ਮੀਨ ਸੀ। ਪਹਿਲਾਂ ਤਾਂ ਕਰੋੜੀਆ ਔਖਾ ਹੋਇਆ, ਪਰ ਜਦੋਂ ਗੁਰੂ ਜੀ ਦੇ ਅਨਮੋਲ ਬਚਨ ਸੁਣੇ ਅਤੇ ਦਰਸ਼ਨ ਕੀਤੇ ਤਾਂ ਚਰਨੀਂ ਢਹਿ ਪਿਆ, ਸਿੱਖ ਬਣਿਆ ਅਤੇ ਬੇਨਤੀ ਕੀਤੀ, "ਹਜ਼ੂਰ, ਮੇਰੀ ਜ਼ਮੀਨ ਵਿੱਚ ਨਗਰ ਵਸਾਓ, ਇਹ ਜ਼ਮੀਨ ਮੈਂ ਆਪ ਜੀ ਦੀ ਭੇਟਾ ਕਰਦਾ ਹਾਂ।" ਗੁਰੂ ਜੀ ਨੇ ਪ੍ਰਵਾਨ ਕਰ ਲਿਆ ਅਤੇ ਕਰਤਾਰਪੁਰ ਨਗਰ ਦੀ ਨੀਂਹ ਰੱਖ ਦਿੱਤੀ। ਛੇਤੀ ਹੀ ਕਾਫ਼ੀ ਉਸਾਰੀ ਦੇ ਕੰਮ ਹੋ ਗਏ। ਥੋੜ੍ਹੇ ਚਿਰ ਪਿੱਛੋਂ ਗੁਰੂ ਜੀ ਦੇ ਮਾਤਾ-ਪਿਤਾ ਵੀ ਉੱਥੇ ਆ ਗਏ। ਗੁਰੂ ਨਾਨਕ ਦੇਵ ਜੀ ਨੇ ਲੋਕਾਂ ਦੇ ਤਨ-ਮਨ ਦੀ ਤ੍ਰਿਪਤੀ ਲਈ ਦੁੱਧ, ਮੱਖਣ ਦੇ ਲੰਗਰ ਅਤੇ ਸਵੇਰ-ਸ਼ਾਮ ਸਿਮਰਨ ਕੀਰਤਨ ਆਦਿ ਦਾ ਪ੍ਰਵਾਹ ਚਲਾ ਦਿੱਤਾ। ਕਰਤਾਰਪੁਰ ਦੇ ਵਸਾਉਣ ਵਿੱਚ ਅਜਿਹਾ ਰੰਧਾਵਾ ਜੀ, ਦੋਦਾ ਜੀ ਅਤੇ ਕਰੋੜੀ ਮੱਲ ਜੀ ਨੇ ਬਹੁਤ ਯੋਗਦਾਨ ਦਿੱਤਾ। waheguru ji ਕਾ ਖਾਲਸਾ, waheguru ji ਕੀ ਫਤਿਹ।